ਸਰਦੂਲਗੜ੍ਹ ਸ਼ਹਿਰ ਵਿੱਚੋਂ ਲੰਘਦੇ ਨੈਸ਼ਨਲ ਹਾਈਵੇ ਦਾ ਕੰਮ ਪਿਛਲੇ ਲੰਬੇ ਸਮੇਂ ਤੋਂ ਲਟਕ ਰਿਹਾ ਹੈ, ਜਿਸ ਕਾਰਨ ਆਏ ਦਿਨ ਸ਼ਹਿਰ ਵਾਸੀਆਂ ਨੂੰ ਕੋਈ ਨਾ ਕੋਈ ਨਵੀਂ ਪਰੇਸ਼ਾਨੀ ਹੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਸੜਕ ਦੇ ਆਸੇ-ਪਾਸੇ ਬਣ ਰਿਹਾ ਨਿਕਾਸੀ ਨਾਲੇ ਦਾ ਕੰਮ ਅਧੂਰਾ ਛੱਡਿਆ ਗਿਆ ਹੈ, ਉੱਥੇ ਹੀ ਟਾਈਲਾਂ ਦਾ ਕੰਮ ਵੀ ਅੱਧ ਵਿਚਕਾਰ ਹੀ ਲਟਕ ਰਿਹਾ ਹੈ। ਇਹ ਨਿਕਾਸੀ ਨਾਲਾ ਬਣਾਉਣ ਸਮੇਂ ਜਾਂ ਫਿਰ ਸੜਕ ਦੇ ਆਸੇ-ਪਾਸੇ ਲੱਗਣ ਵਾਲੀਆਂ ਟਾਈਲਾਂ ਦਾ ਕੰਮ ਕਰਨ ਸਮੇਂ ਜੋ ਮਿੱਟੀ ਦੇ ਢੇਰ ਲਗਾਏ ਗਏ ਸਨ, ਉਹ ਹਾਲੇ ਤੱਕ ਨਹੀਂ ਚੱਕੇ ਗਏ, ਜਿਸ ਕਾਰਨ ਦੁਕਾਨਦਾਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਇਕੱਠੇ ਹੋਏ ਦੁਕਾਨਦਾਰਾਂ ਨੇ ਕੀ ਕਿਹਾ, ਦੇਖੋ ਸਾਡੀ ਇਸ ਰਿਪੋਰਟ ਵਿੱਚ।
ਜੀ ਪਰੇਸ਼ਾਨ ਤਾਂ ਬਹੁਤ ਦਿਨਾਂ ਦੇ ਹੋ ਰਹੇ ਹਾਂ ਜੀ। ਆਹ ਮਿੱਟੀ ਦੇਖ ਲਓ ਤੁਸੀਂ, ਇੰਨੀ ਮਿੱਟੀ ਪਈ ਹੈ ਸੜਕਾਂ ਤੇ। ਮੰਨ ਲਓ ਮਿਸਤਰੀ ਹੈ, ਆਪਣੀ ਦੁਕਾਨ ਤੇ ਕੰਮ ਨਹੀਂ ਕਰ ਸਕਦੇ ਜੀ। ਗੱਡੀ ਅੰਦਰ ਕਿਵੇਂ ਜਾਊਗੀ, ਬਾਹਰ ਕਿਵੇਂ ਆਊਗੀ? ਇੱਕ ਮੀਂਹ ਹੋਇਆ ਜੀ, ਗੋਡੇ ਗੋਡੇ ਪਾਣੀ ਖੜਾ ਹੋ ਜਾਂਦਾ ਇੱਥੇ। ਨਾਲੇ ਬਣਾ ਤਾਂ ਦਿੱਤੇ ਜੀ, ਬੰਦ ਪਏ ਆ ਸਾਰੇ ਨਾਲੇ। ਕੰਮ ਖਾਲੇ ਬਣਾਏ ਆ ਜੀ, ਉਸ ਤੋਂ ਬਾਅਦ ਮਿੱਟੀ ਚੱਕੀ ਨਹੀਂ ਇਹਨਾਂ ਨੇ ਇੱਥੋਂ ਜੀ। ਰੋਡ ਤੋਂ ਪਰਲੀ ਸਾਈਡ ਵੀ ਇਹੀ ਹਾਲ ਹੈ ਜੀ, ਇੱਥੇ ਵੀ ਇਹੀ ਹਾਲ ਹੈ। ਆ ਦੋ ਦਿਨ ਪਹਿਲਾਂ ਮੀਂਹ ਪਿਆ, ਗੋਡੇ ਗੋਡੇ ਪਾਣੀ ਜਮ੍ਹਾਂ ਹੋ ਜਾਂਦਾ ਜੀ ਇੱਥੇ।
ਖਾਲੇ ਬਣਾਉਣ ਵਾਲਾ ਠੇਕੇਦਾਰ ਇੱਥੇ ਆਇਆ ਸੀ, ਤੁਸੀਂ ਉਹਨੂੰ ਇਸ ਬਾਰੇ ਦੱਸਿਆ ਸੀਗਾ ਵੀ ਇਹ ਮਿੱਟੀ ਪਈ ਇੱਥੇ?
ਠੇਕੇਦਾਰ ਦੇ ਸਾਹਮਣੇ ਦੀ ਗੱਲ ਹੀ ਹੈ ਜੀ ਇਹ।
ਉਹਨੂੰ ਕਈ ਵਾਰੀ ਕਹਿਤਾ, ਅੱਜ ਵੀ ਕਿਹਾ ਜੀ ਉਹਨੂੰ।
ਕਿੰਨੇ ਵਾਰ ਗੱਲ ਹੋ ਗਈ ਜੀ, ਪਰ ਕੋਈ ਧਿਆਨ ਹੀ ਨਹੀਂ ਦਿੰਦਾ। ਰੋਡ ਹੁਣ ਬਣੀ ਹੈ, ਬਾਅਦ ਚੋਂ ਯਾਦ ਆਉਂਦਾ ਹੈ, ਰੋਡ ਪਰਲੀ ਸਾਈਡ ਤੋਂ ਵੀ ਖ- ਟੁੱਟੀ ਪਈ ਹੈ ਜਮਾਂ।
ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਆ ਜੀ, ਬਾਕੀ ਵੱਲਾਂ ਵੱਲ ਧਿਆਨ ਦਿੰਦੇ ਹੋ, ਸਫਾਈ ਕਰਨੀ ਵੀ ਧਿਆਨ ਦੇ ਲਓ ਕੋਈ ਮਾੜਾ ਮੋਟਾ ਜੀ। ਸ਼ਹਿਰ 'ਚ ਸਾਰੇ 'ਚ ਸਫਾਈ ਦਾ ਬੁਰਾ ਹਾਲ ਹੋ ਰਿਹਾ ਜੀ, ਸੜਕਾਂ ਦਾ ਸਾਰਿਆਂ ਦਾ ਬੁਰਾ ਹਾਲ ਹੈ ਸ਼ਹਿਰ 'ਚ, ਕੋਈ ਧਿਆਨ ਹੀ ਨਹੀਂ ਹੈਗਾ।
ਸੜਕ ਤੇ ਰੇਤਾ ਬਹੁਤ ਪਿਆ, ਢੇਰ ਲੱਗੇ ਪਏ ਆ, ਬਹੁਤ ਚਕਾਤੀ ਇੱਥੋਂ। ਛੇ ਟਰੈਕਟਰ ਤਾਂ ਚਕਾ ਤੇ ਸੀ ਤੋਂ ਪਹਿਲਾਂ। ਜਿਹੜੇ ਇਹਨਾਂ ਨੇ ਤਾਰਾਂ ਪਾਈਆਂ, ਜੋੜ ਲਾਏ, ਉਹ ਵੀ ਬਹੁਤ ਡੂੰਘੇ ਹੋ ਰਹੇ ਆ, ਉਹ ਗੱਟ ਖੱਟ ਡਿੱਗਦੀਆਂ ਬੱਸਾਂ 'ਚ। ਦੋਨੇ ਪਾਸੇ ਸਫਾਈ ਹੋਣੀ ਚਾਹੀਦੀ ਸੜਕ ਦੀ।